ਵਿਧਾਨ ਸਭਾ ਚੋਣਾਂ ਜਿਹੜੇ ਦੋ ਸੂਬਿਆਂ ਦੇ ਵਿੱਚ ਬਿਗਲ ਵੱਜਿਆ ਸੀਗਾ, ਉਹ ਹੁਣ ਮੁਕੰਮਲ ਹੋ ਗਿਆ ਕੰਮ, ਨਤੀਜਿਆਂ ਦਾ ਇੰਤਜ਼ਾਰ ਕੇਵਲ ਕੀਤਾ ਜਾ ਰਿਹਾ ਹੈ।
ਕਈ ਅੰਕੜੇ ਆਏ ਨੇ, ਇੱਕ ਆਖਰੀ ਅੰਕੜਾ ਆਇਆ ਕਿ 67% ਤੋਂ ਵੱਧ ਪੋਲਿੰਗ ਹੋਈ ਹੈ।
ਹੂੰ
ਆਮ ਤੌਰ ਤੇ ਦੇਖਿਆ ਗਿਆ ਕਿ ਜੇ ਵੋਟਾਂ ਵੱਧ ਪੈਣ ਔਸਤ ਦੇ ਨਾਲੋਂ ਤਾਂ ਉਹ ਰਾਜ ਕਰਦੀ ਪਾਰਟੀ ਦੇ ਉਲਟ ਜਾਂਦਾ ਹੁੰਦਾ ਰੁਝਾਨ।
ਹੂੰ
ਇਹ ਵੀ ਆਇਆ ਦੇਖਣ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਜ਼ੋਰ ਨਾਲ ਪੈਸੇ ਦੀ, ਬਾਕੀ ਚੀਜ਼ਾਂ ਦੀ ਬਹੁਤ ਵਰਤੋਂ ਹੋਈ ਹੈ। ਜੇ 5% ਤੋਂ ਵੱਧ ਗਿਆ ਇਹਨਾਂ ਦਾ ਅੰਤਰ, ਜਿਵੇਂ ਹੁਣ 7-8% ਤੇ ਜਾ ਪਹੁੰਚਿਆ ਲਗਭਗ, ਜੇ 5% ਤੋਂ ਵੱਧ ਗਿਆ ਤਾਂ ਆਪਣਾ ਕਾਂਗਰਸ ਪਾਰਟੀ ਨੂੰ 55 ਤੋਂ ਵੱਧ ਸੀਟਾਂ ਆਉਣਗੀਆਂ।
ਹੂੰ
ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਚੜ੍ਹਤ ਹੈ ਉਹ ਇੰਡੀਆ ਗੱਠਜੋੜ ਦੀ ਦਿਖਾਈ ਜਾ ਰਹੀ ਆ। ਭਾਰਤੀ ਜਨਤਾ ਪਾਰਟੀ 30 ਤੋਂ ਵੀ ਥੱਲੇ ਹੈ। ਜੇ ਇਹ ਦੋ ਰਾਜਾਂ ਦੇ ਵਿੱਚ ਕਾਂਗਰਸ ਆਪਣਾ ਕਿਲ੍ਹਾ ਕਾਇਮ ਕਰਨ ਵਿੱਚ ਕਾਮਯਾਬ ਹੋ ਜਾਂਦੀ ਹੈ, ਇਹਦਾ ਅਸਰ ਫਿਰ ਝਾਰਖੰਡ ਤੇ ਮਹਾਰਾਸ਼ਟਰ ਤੇ ਸਿੱਧੇ ਤੌਰ ਤੇ ਪਵੇਗਾ।
ਪੰਚਾਇਤੀ ਚੋਣਾਂ ਦੇ ਲਈ ਅਜੇ VOTING ਹੋਣੀ ਹੈ, ਪਰ VOTING ਤੋਂ ਪਹਿਲਾਂ ਹੀ ਅਜਿਹੇ ਹਾਲਾਤ ਬਣੇ ਹੋਏ ਨੇ ਜਿਹਨੂੰ ਲੈ ਕੇ ਵੱਖ-ਵੱਖ ਲੀਡਰਾਂ ਨੇ ਵੀ ਸੂਬਾ ਸਰਕਾਰ ਨੂੰ ਘੇਰਿਆ ਹੈ।
ਹਰ ਥਾਂ ਦੇ ਉੱਤੇ ਝੜਪ ਹੋਈ ਹੈ ਕੁਲਵੀਰ ਜੀਰਾ ਨਾਲ। ਕੁਲਵੀਰ ਜੀਰਾ ਦਾ ਟਾਰਗੇਟ ਨਹੀਂ ਸੀ, ਉਹ ਡਲਾ ਵੱਜਿਆ, ਕੁਦਰਤੀ ਉਹ ਮੂਹਰਲੇ ਪਾਸੇ ਆ ਗਏ, ਉਹਨਾਂ ਦੇ ਵੱਜ ਗਿਆ।
ਹੂੰ
ਜਸਵੀਰ ਸਿੰਘ ਡਿੰਪਾ, ਇਹਨਾਂ ਦੇ ਸਾਬਕਾ ਸੰਸਦ ਨੇ ਖਡੂਰ ਸਾਹਿਬ ਤੋਂ, ਉਹਨੇ ਤਾਂ ਇੱਥੋਂ ਤੱਕ ਧਮਕੀ ਦੇਤੀ ਕਿ ਜਿਨ੍ਹਾਂ ਨੇ ਆਹ ਕੁਛ ਕੀਤਾ ਨਾ, ਇਹ ਫਿਰ ਸੋਚ ਵਿਚਾਰ ਕਰ ਲੈਣ, ਇਹਨਾਂ ਨੂੰ ਚੁਰਾਹੇ 'ਚ ਖੜ੍ਹ ਕੇ ਸਜ਼ਾਵਾਂ ਦੇਵਾਂਗੇ।
ਹੂੰ ਹੂੰ
ਜਲਾਲਾਬਾਦ 'ਚ ਕੁਝ ਝੜਪਾਂ ਜ਼ਿਆਦਾ ਹੋਈਆਂ ਨੇ। ਇਸੇ ਤਰ੍ਹਾਂ ਤਰਨਤਾਰਨ ਵਗੈਰਾ 'ਚ ਕਈ ਥਾਵਾਂ ਦੇ ਉੱਤੇ ਇਹ ਚੀਜ਼ਾਂ ਵਾਪਰੀਆਂ ਨੇ। ਕਈ ਥਾਵਾਂ ਤੇ ਤਾਂ ਇਹੋ ਜਿਹਾ ਕਸ ਵੀ ਆ ਗਿਆ ਕਿ ਇੱਕ ਬੰਦਾ ਹੀ ਰਹਿ ਗਿਆ, ਬਾਕੀ ਵਿਰੋਧੀ ਧਿਰਾਂ ਵਾਲਿਆਂ ਦੇ ਸਭ ਦੇ ਕਾਗਜ਼ ਰੱਦ।
ਹੂੰ ਹੂੰ
ਆਪਾਂ ਉਹਦਾ ਨਾਂ ਵੀ ਦੱਸ ਦਿਆਂਗੇ। ਜਿਹੜੀਆਂ ਗੱਲਾਂ ਇਹ ਮੌਜੂਦਾ ਸਰਕਾਰ ਵਾਲੇ ਕਹਿੰਦੇ ਹੁੰਦੇ ਸੀ, ਇਹ ਤਾਂ ਜੀ ਆਹ ਕਰਦੇ ਆ, ਇਹ ਤਾਂ ਉਹ ਕਰਦੇ ਆ, ਇਹ ਉਦੋਂ ਚਾਰ ਚੰਦੇ ਜ਼ਿਆਦਾ ਹੀ ਕਰ ਰਹੇ ਨੇ।
ਡੁੱਲ ਸਾਹਿਬ, ਡੇਰਾ ਮੁਖੀ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਵਾਲ ਖੜੇ ਹੋਏ। ਉਹਨੇ ਪੈਰੋਲ ਐਨ ਚੋਣਾਂ ਦੇ ਸਮੇਂ ਮੰਗੀ ਤੇ ਪੈਰੋਲ ਨੂੰ ਮਨਜ਼ੂਰੀ ਵੀ ਮਿਲ ਗਈ। ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ।
ਇਹ ਬੰਦੇ ਨੂੰ ਜਦੋਂ ਪੈਰੋਲ ਮਿਲਦੀ ਹੈ, ਆਮ ਤੌਰ ਤੇ ਚੋਣਾਂ ਦੇ ਵਿੱਚ ਮਿਲਦੀ ਹੈ।
ਹੂੰ
ਪਹਿਲਾਂ ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਾਹਰ ਆਇਆ ਆ, ਫਿਰ ਅਗਸਤ ਦੇ ਵਿੱਚ ਬਾਹਰ ਆ ਗਿਆ ਕਿਉਂਕਿ ਇਸ ਸਾਲ ਦੀ ਹੈ, ਤੇ ਫਿਰ ਆ ਹੁਣ ਐਸੇ ਸਾਲ 'ਚ ਤੀਜੀ ਵਾਰ ਬਾਹਰ ਆ ਗਿਆ।
ਬੀਬੀ ਜਗੀਰ ਕੌਰ ਨੂੰ ਸਪਸ਼ਟੀਕਰਨ ਦੇਣ ਵਾਸਤੇ ਕਹਿ ਦਿੱਤਾ ਗਿਆ, ਇੱਕ ਤਾਂ ਉਹਨਾਂ ਦੀ ਧੀ ਦੇ ਮਾਮਲੇ ਦੇ ਵਿੱਚ ਤੇ ਦੂਜਾ ਰੋਮਾ ਦੀ ਬੇਅਦਬੀ ਨੂੰ ਲੈ ਕੇ।
ਬੀਬੀ ਉੱਥੇ ਗਏ, ਉਹ ਕਹਿੰਦੇ ਇੱਕ ਤਾਂ ਮੈਨੂੰ ਇਹ ਤੋਂ ਪਹਿਲਾਂ ਦੱਸੋ ਇਹ ਮਾਮਲਾ ਆਇਆ ਵਿਅਕਤੀਗਤ ਕਿਸੇ ਦਾ? ਹੁਣ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਵਿਅਕਤੀਗਤ ਵੀ ਕੱਲ੍ਹ ਨੂੰ ਘਰਾਂ 'ਚ ਲੜਾਈਆਂ ਪੈ ਜਾਣਗੀਆਂ, ਉਹ ਵੀ ਲੈ ਕੇ ਜਾਇਆ ਕਰੋਗੇ।
ਹੂੰ
ਮੇਰੀ 18 ਸਾਲ ਦੀ ਕੁੜੀ ਮਾਰੀ ਗਈ, ਹਾਈ ਕੋਰਟ ਨੇ ਮੈਨੂੰ ਬਰੀ ਕਰਤਾ। ਪਟਿਆਲੇ ਦੀ ਸੀਬੀਆਈ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ 5 ਸਾਲ ਦੀ ਸਜ਼ਾ ਸੁਣਾਈ ਸੀ ਤੇ ਕਿਸੇ ਨੇ ਅੱਗੇ ਸੁਪਰੀਮ ਕੋਰਟ ਪਾਈ ਵੀ ਹੈ, ਉਹ ਅਜੇ ਸੁਣਵਾਈ ਅਧੀਨ ਹੈ।
ਹੂੰ
ਜੇ ਉਹ ਹਾਈ ਕੋਰਟ ਦਾ ਫੈਸਲਾ ਪਰਤ ਦੇਣਗੇ, ਉਹ ਗੱਲ ਉਦੋਂ ਦੇਖੀ ਜਾਊ।
ਹੂੰ
ਅਜੇ ਤੱਕ ਤਾਂ ਪਟਿਆਲੇ ਦੀ ਸੀਬੀਆਈ ਵਿਸ਼ੇਸ਼ ਅਦਾਲਤ ਨੇ ਮੈਨੂੰ ਸਜ਼ਾ ਦਿੱਤੀ, ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਮੈਨੂੰ ਮਾਫ ਕਰਤਾ, ਮੈਨੂੰ ਭਾਵ ਬਰੀ ਕਰਤਾ।
ਜੀ। ਢਿੱਲੋਂ ਸਾਹਿਬ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣਾ ਸਰਕਾਰੀ ਬੰਗਲਾ ਛੱਡ ਦਿੱਤਾ ਹੈ ਤੇ ਉਹ ਅਸ਼ੋਕ ਮਿੱਤਲ ਜੋ ਮੈਂਬਰ ਰਾਜ ਸਭਾ ਨੇ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਜਾ ਕੇ ਰਹਿਣ ਲੱਗ ਪਏ ਨੇ।
ਤੇ ਚਰਚਾ ਇਹ ਵੀ ਚੱਲਦੀ ਹੈ ਕਿਤੇ ਇਹ ਐਲਜੀ ਸਾਹਿਬ ਨਾ ਲੈ ਲੈਣ ਕਿ ਚਲੋ, ਕਿਉਂਕਿ ਉਹਨਾਂ ਦਾ ਰੁਤਬਾ ਮੁੱਖ ਮੰਤਰੀ ਤੋਂ ਵੱਡਾ ਹੈ ਤੇ ਨਾਲੇ ਸਦਾ ਵਾਸਤੇ ਉਹਨਾਂ ਕੋਲ ਚੱਲ ਜੂਗਾ।
ਹੂੰ ਜੀ। ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨੇ ਅਜੇ ਪਤਾ ਨਹੀਂ ਇਹਨਾਂ ਤੇ ਕੀ ਨਿਕਲ ਕੇ ਆਉਂਦਾ, ਪਰ ਚਰਚਾਵਾਂ ਨੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਤੁਹਾਨੂੰ ਦੱਸੀਆਂ ਜਾਂਦੀਆਂ ਨੇ ਤੇ ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਗਿਆ ਅੱਜ ਵੀ ਤੁਹਾਨੂੰ ਦੱਸਾਂਗੇ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਚੋਣਾਂ ਦਾ। ਹਰਿਆਣੇ ਦੇ ਵਿੱਚ ਚੋਣਾਂ ਦਾ ਕੰਮ ਮੁਕੰਮਲ ਹੋ ਗਿਆ ਹੈ ਤੇ 8 ਅਕਤੂਬਰ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕ ਗਈਆਂ ਨੇ। ਜੰਮੂ ਕਸ਼ਮੀਰ ਦੀਆਂ ਚੋਣਾਂ ਦਾ ਵੀ ਅੰਤਿਮ ਗੇੜ ਸੀਗਾ, ਉਹ ਵੀ ਖਤਮ ਹੋ ਗਿਆ। ਤਾਂ ਕੁੱਲ ਮਿਲਾ ਕੇ ਵਿਧਾਨ ਸਭਾ ਚੋਣਾਂ ਜਿਹੜੇ ਦੋ ਸੂਬਿਆਂ ਦੇ ਵਿੱਚ ਬਿਗਲ ਵੱਜਿਆ ਸੀਗਾ, ਉਹ ਹੁਣ ਮੁਕੰਮਲ ਹੋ ਗਿਆ ਕੰਮ, ਨਤੀਜਿਆਂ ਦਾ ਇੰਤਜ਼ਾਰ ਕੇਵਲ ਕੀਤਾ ਜਾ ਰਿਹਾ ਹੈ। ਕੱਲ੍ਹ ਹਰਿਆਣੇ ਦੇ ਵਿੱਚ ਵੀ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਪੂਰੇ ਅਮਨ ਅਮਾਨ ਦੇ ਨਾਲ VOTING ਹੋਈ।
ਧਰਮਿੰਦਰ, ਜਿਨ੍ਹਾਂ ਦੋ ਰਾਜਾਂ ਦੇ ਵਿੱਚ ਇਹ ਵੋਟ ਮੁਕੰਮਲ ਹੋਈ ਹੈ, ਉਹਨਾਂ ਦੇ ਵਿੱਚ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਇੱਕਾ ਦੁੱਕਾ ਘਟਨਾਵਾਂ ਵਾਪਰੀਆਂ ਨੇ, ਕੋਈ ਲੰਬਾ ਚੌੜਾ ਨਹੀਂ, ਇੰਨਾ ਕੁ ਤਾਂ ਹੋ ਹੀ ਜਾਂਦਾ।
ਹੂੰ ਹੂੰ
ਪਰ ਜਿਹੜਾ ਵੋਟਰਾਂ ਦਾ ਰੁਝਾਨ ਦੇਖਣ ਨੂੰ ਮਿਲਿਆ, ਉਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦਾ ਸੀ,
ਹੂੰ ਹੂੰ
ਕਿਉਂਕਿ ਬਹੁਤ ਸਾਰੇ ਲੋਕ ਮਤਲਬ ਕੋਈ ਛੁਪਾ ਨਹੀਂ ਰਹੇ ਸੀ, ਸ਼ਰੇਆਮ ਮਤਲਬ ਉਹ ਜਿਹੜੀ ਪਾਰਟੀ ਨੂੰ ਵੋਟ ਦੇ ਕੇ ਆਏ ਨੇ ਉਹਦੀ ਗੱਲ ਕਰਦੇ ਸੀ।
ਹੂੰ
ਉਤਸ਼ਾਹਤ ਸੀ।
ਔਰ ਜਿਹੜਾ ਕਈ ਅੰਕੜੇ ਆਏ ਨੇ, ਇੱਕ ਆਖਰੀ ਅੰਕੜਾ ਆਇਆ ਕਿ 67% ਤੋਂ ਵੱਧ ਪੋਲਿੰਗ ਹੋਈ ਹੈ।
ਹੂੰ।
ਜੇ ਆਮ ਤੌਰ ਤੇ ਦੇਖਿਆ ਗਿਆ ਕਿ ਜੇ ਵੋਟਾਂ ਵੱਧ ਪੈਣ ਔਸਤ ਦੇ ਨਾਲੋਂ, ਤਾਂ ਉਹ ਰਾਜ ਕਰਦੀ ਪਾਰਟੀ ਦੇ ਉਲਟ ਜਾਂਦਾ ਹੁੰਦਾ ਰੁਝਾਨ। ਇਹ ਵੀ ਆਇਆ ਦੇਖਣ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਜ਼ੋਰ ਨਾਲ ਪੈਸੇ ਦੀ, ਬਾਕੀ ਚੀਜ਼ਾਂ ਦੀ ਬਹੁਤ ਵਰਤੋਂ ਹੋਈ ਹੈ।
ਹੂੰ।
ਇਹ ਵੀ ਦੇਖਣ ਨੂੰ ਆਇਆ ਹੈ, ਇੱਕ ਥਾਂ ਦੇ ਉੱਤੇ ਸਰਕਾਰ ਦਾ ਜ਼ਿਆਦਾ ਨਸ਼ਾ ਚੜ੍ਹਿਆ ਵਾ ਸੀ ਇੱਕ ਪੁਲਿਸ ਵਾਲੇ ਨੂੰ, ਡੀਐਸਪੀ ਪੱਧਰ ਦਾ ਉਹਦਾ ਅਧਿਕਾਰੀ ਬਾਰੇ ਚਰਚਾ ਚੱਲ ਰਹੀ ਹੈ ਕਿ ਉਹ ਇੱਕ ਵਿਸ਼ੇਸ਼ ਪਾਰਟੀ ਦੇ ਹੱਕ 'ਚ ਵੋਟਰਾਂ ਨੂੰ ਭੁਗਤਾਉਂਦਾ ਨਜ਼ਰ ਆ ਰਿਹਾ ਸੀ।
ਹੂੰ। ਹੂੰ।
ਜੇ ਉੱਥੇ ਰਾਜਸੀ ਸਿਸਟਮ ਬਦਲ ਗਿਆ ਤਾਂ ਇਹੋ ਜਿਹੇ ਜਿਹੜੇ ਪੁਲਿਸ ਵਾਲੇ ਵਿਸ਼ੇਸ਼ ਪਾਰਟੀਆਂ ਵਾਸਤੇ ਕੰਮ ਕਰਦੇ ਸੀ, ਲਾਜ਼ਮੀ ਤੌਰ ਤੇ ਆ ਕੇ ਉਹਦੇ ਤੇ ਜਿਹੜਾ ਹਥੌੜਾ ਹਾਕਮ ਜਿਹੜੀ ਪਾਰਟੀ ਨਵੀਂ ਹੋਂਦ ਚ ਆਏਗੀ ਉਹਦਾ ਫਿਰੇਗਾ।
ਹੂੰ। ਹੂੰ।
ਪਤਾ ਨਹੀਂ ਹੁੰਦਾ ਕੀ ਆ, ਅਸੀਂ ਕੋਈ ਦਾਅਵਾ ਨਹੀਂ ਕਰਦੇ, ਅਸੀਂ ਸਿਰਫ ਜਿਹੜੇ ਐਗਜ਼ਿਟ ਪੋਲ ਦੇਖ ਕੇ ਉਸ ਤਰ੍ਹਾਂ ਦੀ ਗੱਲ ਕਰ ਰਹੇ ਹਾਂ।
ਹੂੰ।
ਪਰ ਜਿਵੇਂ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿੱਚ ਤਕਰੀਬਨ 7-8% ਦਾ ਅੰਤਰ ਦਿਖਾਇਆ ਜਾ ਰਿਹਾ ਇਹਨਾਂ ਐਗਜ਼ਿਟ ਪੋਲਾਂ ਵੱਲੋਂ।
ਹੂੰ।
ਯੋਗਿੰਦਰ ਯਾਦਵ ਇੱਕ ਬਹੁਤ ਵੱਡੇ ਵਿਸ਼ੇਸ਼ਕਾਰ ਨੇ, ਵਿਸ਼ਲੇਸ਼ਣਕਾਰ। ਉਹਨਾਂ ਦਾ ਮੰਨਣਾ ਹੈ ਕਿ ਜੇ 5% ਤੋਂ ਵੱਧ ਗਿਆ ਇਹਨਾਂ ਦਾ ਅੰਤਰ, ਜਿਵੇਂ ਹੁਣ 7-8% ਤੇ ਜਾ ਪਹੁੰਚਿਆ ਲਗਭਗ, ਜੇ 5% ਤੋਂ ਵੱਧ ਗਿਆ ਤਾਂ ਆਪਣਾ ਕਾਂਗਰਸ ਪਾਰਟੀ ਨੂੰ 55 ਤੋਂ ਵੱਧ ਸੀਟਾਂ ਆਉਣਗੀਆਂ।
ਹੂੰ। ਹੂੰ।
ਜੇ ਇਹ 10%, 8 ਤੋਂ 10 ਤੱਕ ਚਲਿਆ ਗਿਆ ਤਾਂ ਇਹ ਸੀਟਾਂ 60 ਤੋਂ ਵੀ ਵੱਧ ਆਉਣਗੀਆਂ।
ਹੂੰ।
ਲੇਕਿਨ ਕਿਸੇ ਵੀ ਇੱਕ ਵੀ ਜਿਹੜਾ ਐਗਜ਼ਿਟ ਪੋਲ ਆਇਆ, ਉਹਨਾਂ ਨੇ ਕਿਸੇ ਦੂਜੀ ਪਾਰਟੀ ਨੂੰ ਜਿੱਤਦਾ ਨਹੀਂ ਦਿਖਾਇਆ।
ਹੂੰ।
ਸਿਰਫ ਤੇ ਸਿਰਫ ਉਹ ਕਹਿੰਦੇ ਵੀ ਕਾਂਗਰਸ ਦੇ ਹਵਾਲੇ ਹੈ ਹਰਿਆਣਾ।
ਹੂੰ।
ਜੇ ਇੱਕ ਅੱਧੇ ਦਾ ਵੀ ਵੱਖਰਾ ਆਉਂਦਾ, ਫਿਰ ਆਪਾਂ ਕਹਿ ਸਕਦੇ ਸੀ ਕਿ ਇੱਥੇ ਤਾਂ ਹੋਰ ਤਰ੍ਹਾਂ ਦੇ ਅੰਕੜੇ ਆ ਸਕਦੇ ਆ। ਤੇ ਜਦੋਂ ਸਾਰੇ ਹੀ ਕਾਂਗਰਸ ਪਾਰਟੀ ਦੀ ਚੜ੍ਹਤ ਦਿਖਾ ਰਹੇ ਨੇ, ਇਹਦਾ ਮਤਲਬ ਫਿਰ 8 ਤਰੀਕ ਨੂੰ ਕਾਂਗਰਸ ਦੇ ਹਵਾਲੇ ਹਰਿਆਣਾ ਹੋ ਗਿਆ। ਦੂਜਾ ਹੋਇਆ ਜੀ ਆਪਣਾ ਜੰਮੂ ਕਸ਼ਮੀਰ।
ਹੂੰ।
ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਚੜ੍ਹਤ ਹੈ ਉਹ ਇੰਡੀਆ ਗੱਠਜੋੜ ਦੀ ਦਿਖਾਈ ਜਾ ਰਹੀ ਆ। ਭਾਰਤੀ ਜਨਤਾ ਪਾਰਟੀ 30 ਤੋਂ ਵੀ ਥੱਲੇ ਹੈ।
ਜੀ।
ਇਹ ਦੋਏ ਰਾਜ ਇਹੋ ਜਿਹੇ ਨੇ ਜਿੱਥੇ ਜਿਹੜਾ ਮੁਕਾਬਲਾ ਹੈ ਉਹ ਇੰਡੀਆ ਗੱਠਜੋੜ ਤੇ ਐਨਡੀਏ ਦੇ ਵਿਚਾਲੇ ਹੈ।
ਜੀ।
ਉੱਥੇ ਪੀਡੀਪੀ ਵੀ ਹੈ, ਜਿਹੜੀ ਪਹਿਲਾਂ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਸਰਕਾਰ ਚਲਾ ਚੁੱਕੀ ਹੈ।
ਹੂੰ
ਬੀਬੀ ਮੁਫਤੀ ਜਿਹੜੇ ਨੇ, ਮਹਿਬੂਬਾ ਮੁਫਤੀ, ਉਹ ਨਾਲ ਰਲ ਕੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ।
ਹੂੰ
ਸ਼ੁਰੂਆਤੀ ਦੌਰ ਦੇ ਵਿੱਚ ਇਹ ਇੰਡੀਆ ਦਾ ਗੱਠਜੋੜ ਦੇ ਵਿੱਚ ਜਾਂਦੇ ਹੁੰਦੇ ਸੀ। ਇਹਨਾਂ ਨਾਲ ਗੱਠਜੋੜ ਕਿਉਂ ਨਹੀਂ ਵਾਪਰਿਆ, ਇਹ ਤਾਂ ਸਿਆਸੀ ਮਾਹਰ ਜ਼ਿਆਦਾ ਦੱਸ ਸਕਦੇ ਆ। ਉਮਰ ਅਬਦੁੱਲਾ, ਇਹ ਫਾਰੂਕ ਅਬਦੁੱਲਾ ਜਾਂ ਕਾਂਗਰਸ ਦੇ ਪ੍ਰਧਾਨ ਸਾਹਿਬ ਇਹ ਦੱਸ ਸਕਦੇ ਆ।
ਹੂੰ
ਪਰ ਉੱਥੇ ਜਿਹੜਾ ਹੈਗਾ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਗੱਠਜੋੜ ਹੈ। ਕਹਿੰਦੇ ਆ ਐਗਜ਼ਿਟ ਪੋਲ ਦੇ ਮੁਤਾਬਕ ਕਿ ਉੱਥੇ ਵੀ ਚੜ੍ਹਤ ਇਹਨਾਂ ਦੀ ਹੀ ਦੱਸੀ ਜਾ ਰਹੀ ਹੈ।
ਹੂੰ
ਤੇ ਜੇ ਇਹ ਦੋ ਰਾਜਾਂ ਦੇ ਵਿੱਚ ਕਾਂਗਰਸ ਆਪਣਾ ਕਿਲ੍ਹਾ ਕਾਇਮ ਕਰਨ ਵਿੱਚ ਕਾਮਯਾਬ ਹੋ ਜਾਂਦੀ ਹੈ, ਇਹਦਾ ਅਸਰ ਫਿਰ ਝਾਰਖੰਡ ਤੇ ਮਹਾਰਾਸ਼ਟਰ ਤੇ ਸਿੱਧੇ ਤੌਰ ਤੇ ਪਵੇਗਾ। ਕੱਲ੍ਹ ਇੱਧਰ ਵੋਟਾਂ ਪੈ ਰਹੀਆਂ ਸੀ, ਉੱਧਰੋਂ ਰਾਹੁਲ ਗਾਂਧੀ ਮਹਾਰਾਸ਼ਟਰ ਦੇ ਵਿੱਚ ਚੋਣ ਪ੍ਰਚਾਰ 'ਚ ਜੁਟ ਚੁੱਕੇ ਸਨ। ਸੋ ਅਜੇ ਤੱਕ ਸਾਰੇ ਕਿਆਫੇ ਨੇ। ਜੇ ਕੋਈ ਝੂਠ ਆਨਾ ਜੇ ਮੈਂ ਕਹਿ ਨਹੀਂ ਸਕਦਾ। ਇਹਨਾਂ ਐਗਜ਼ਿਟ ਪੋਲਾਂ ਦੇ ਮੁਕਾਬਲੇ ਜਿਹੜਾ ਕਾਂਗਰਸ ਪਾਰਟੀ ਚੜ੍ਹਤ 'ਚ ਦਿਖਦੀ ਹੈ। ਇਹ ਵੀ ਪਤਾ ਲੱਗਿਆ ਮੈਨੂੰ ਬਹੁਤ ਸਾਰੇ ਰਿਪੋਰਟਰ ਦੇ ਵੱਲੋਂ, ਜਿਹੜੀ ਬਿਊਰੋਕ੍ਰੇਸੀ ਹੈ, ਲਾਲ ਫੀਤਾ ਸ਼ਾਹੀ ਹੈ, ਉਹਨਾਂ ਨੇ ਸੰਭਾਵੀ ਜਿਹੜੇ ਨੇ ਭੁਪਿੰਦਰ ਸਿੰਘ ਹੁੱਡਾ, ਉਹਨਾਂ ਨਾਲ ਸੰਬੰਧ ਸਾਧਨੇ ਸ਼ੁਰੂ ਕਰ ਦਿੱਤੇ ਨੇ ਕਿ ਆਪਾਂ ਤਾਂ ਤੁਹਾਡੇ ਹੀ ਸੀ ਜੀ, ਐਵੇਂ 10 ਸਾਲ ਦੂਜੇ ਪਾਸੇ ਜਾ ਕੇ ਆਏ ਹਾਂ, ਸਾਨੂੰ ਤੁਸੀਂ ਆਪ ਤੋਂ ਬਾਹਰੇ ਨਾ ਸਮਝਿਓ।
ਹੂੰ
ਇਹ ਵੀ ਸ਼ੁਰੂ ਹੋ ਗਿਆ। ਇਹ ਉਦੋਂ ਸ਼ੁਰੂ ਹੁੰਦਾ ਹੁੰਦਾ ਜਦੋਂ ਕੰਧ ਤੇ ਲਿਖਿਆ ਸਪਸ਼ਟ ਹੋਵੇ। ਜੀ
ਜੀ। ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੇ ਤਾਂ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਮੁਕੰਮਲ ਹੋ ਚੁੱਕਿਆ ਹੈ ਤੇ ਹੁਣ ਨਾਮਜ਼ਦਗੀਆਂ ਜਿਹੜੀਆਂ ਵਾਪਸ ਵਾਪਸ ਲੈਣੀਆਂ ਨੇ, ਕਾਗਜ਼ ਕਿਹਦੇ ਰੱਦ ਹੁੰਦੇ ਨੇ, ਕੀ ਹੁੰਦਾ ਉਹ ਬਾਅਦ ਦੀ ਗੱਲ ਹੈ। ਤੇ ਚੋਣਾਂ 15 ਅਕਤੂਬਰ ਨੂੰ ਹੋਣੀਆਂ ਨੇ, ਉਸੇ ਦਿਨ ਹੀ ਨਤੀਜੇ ਆਉਣੇ ਨੇ। ਕੁਝ ਉਮੀਦਵਾਰ ਨਾਰਾਜ਼ ਹੋ ਗਏ ਨੇ, ਕਹਿੰਦੇ ਕਿ ਸਾਡੇ ਜਿਹੜੇ ਕਾਗਜ਼ ਨੇ ਉਹ ਜਾਣਬੁੱਝ ਕੇ ਇੱਧਰ ਉੱਧਰ ਕੀਤੇ ਜਾ ਰਹੇ ਨੇ। ਕਈ ਥਾਵਾਂ ਦੇ ਉੱਤੇ ਝੜਪ ਇੰਨੀ ਕੁ ਵੱਧ ਗਈ, ਗੋਲੀ ਤੱਕ ਚੱਲਣ ਦੀ ਨੌਬਤ ਆ ਗਈ। ਕੁਲਵੀਰ ਸਿੰਘ ਜ਼ੀਰਾ ਵੀ ਇਸੇ ਦੌਰਾਨ ਜ਼ਖਮੀ ਹੋ ਗਏ। ਤਾਂ ਪੰਚਾਇਤੀ ਚੋਣਾਂ ਦੇ ਲਈ ਅਜੇ VOTING ਹੋਣੀ ਹੈ, ਪਰ VOTING ਤੋਂ ਪਹਿਲਾਂ ਹੀ ਅਜਿਹੇ ਹਾਲਾਤ ਬਣੇ ਹੋਏ ਨੇ ਜਿਹਨੂੰ ਲੈ ਕੇ ਵੱਖ-ਵੱਖ ਲੀਡਰਾਂ ਨੇ ਵੀ ਸੂਬਾ ਸਰਕਾਰ ਨੂੰ ਘੇਰਿਆ ਹੈ।
ਬਿਲਕੁਲ ਜੀ, ਜਿਹੜੀ ਅੱਜ ਕੱਲ੍ਹ ਸਰਕਾਰੀ ਮਸ਼ੀਨਰੀ ਹੈ ਉਹ ਤਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਇਸ ਮਾਮਲੇ 'ਚ ਰਹਿ ਗਈ ਕਿ ਉਹ ਹਾਕਮ ਧਿਰ ਦੇ ਲਈ ਕੰਮ ਕਰ ਰਹੀ ਹੈ। ਬਹੁਤ ਸਾਰੀਆਂ ਥਾਵਾਂ ਤੋਂ ਜਿਹੜੀ ਪੜਤਾਲ ਹੋਣੀ ਸੀ ਉਹ ਨਿਬੜ ਚੁੱਕੀ ਹੈ, ਹੁਣ ਕਾਗਜ਼ ਵਾਪਸ ਲੈਣ ਦਾ ਸਮਾਂ ਆ ਗਿਆ। ਕਿੰਨੇ ਕੁ ਕਾਗਜ਼ ਵਾਪਸ ਹੁੰਦੇ ਨੇ, ਉਦੋਂ ਬਾਅਦ ਆਖਰੀ ਲਿਸਟ ਸਮਝੀ ਜਾਵੇਗੀ। ਸੋ ਹਰ ਥਾਂ ਦੇ ਉੱਤੇ ਝੜਪ ਹੋਈ ਹੈ। ਕੁਲਵੀਰ ਜੀਰਾ ਨਾਲ, ਕੁਲਵੀਰ ਜੀਰਾ ਦਾ ਟਾਰਗੇਟ ਨਹੀਂ ਸੀ, ਉਹ ਡਲਾ ਵੱਜਿਆ, ਕੁਦਰਤੀ ਉਹ ਮੂਹਰਲੇ ਪਾਸੇ ਆ ਗਏ, ਉਹਨਾਂ ਦੇ ਵੱਜ ਗਿਆ। ਤੇ ਜਸਵੀਰ ਸਿੰਘ ਡਿੰਪਾ, ਇਹਨਾਂ ਦੇ ਸਾਬਕਾ ਸੰਸਦ ਨੇ ਖਡੂਰ ਸਾਹਿਬ ਤੋਂ, ਉਹਨੇ ਤਾਂ ਇੱਥੋਂ ਤੱਕ ਧਮਕੀ ਦੇਤੀ ਕਿ ਜਿਨ੍ਹਾਂ ਨੇ ਆਹ ਕੁਛ ਕੀਤਾ ਨਾ, ਇਹ ਫਿਰ ਸੋਚ ਵਿਚਾਰ ਕਰ ਲੈਣ, ਇਹਨਾਂ ਨੂੰ ਚੁਰਾਹੇ 'ਚ ਖੜ੍ਹ ਕੇ ਸਜ਼ਾਵਾਂ ਦੇਵਾਂਗੇ। ਸੁਖਜਿੰਦਰ ਸਿੰਘ ਰੰਧਾਵਾ ਇਸ ਵੇਲੇ ਸੰਸਦ ਮੈਂਬਰ ਨੇ, ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਉਹ ਉੱਥੇ ਗਏ ਨੇ, ਹਸਪਤਾਲ 'ਚ ਜਾ ਕੇ ਕੁਲਵੀਰ ਜੀਰਾ ਦਾ ਹਾਲ ਚਾਲ ਪੁੱਛਿਆ, ਹੋਰਾਂ ਆਗੂਆਂ ਨੇ ਵੀ ਪੁੱਛਿਆ। ਅਜਿਹੇ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਇਸ ਤਰ੍ਹਾਂ ਦੀਆਂ ਝੜਪਾਂ ਜੇ ਨਾਮਜ਼ਦਗੀਆਂ ਕਰ ਲੈਣ, ਲੋਕਾਂ ਨੂੰ ਵੀ ਹੋ ਜਾਊਗਾ ਵੀ ਜਿਹੜੀ ਪਾਰਟੀ ਦੀ ਸਰਕਾਰ ਹੈ, ਪੰਚ ਸਰਪੰਚ ਉਸੇ ਦੇ ਹੀ ਨੇ, ਫਿਰ ਵਿਦੇਸ਼ਾਂ ਵਾਂਗੂ ਉਸ ਪਾਸੇ ਵੱਲ ਬਣਾਈ ਲਓ, ਬਾਰ-ਬਾਰ ਤੁਸੀਂ ਕਿਉਂ ਇਹ ਕਰਦੇ ਹੋ? ਕੱਲਾ ਜਲਾਲਾਬਾਦ 'ਚ ਕੁਝ ਝੜਪਾਂ ਜ਼ਿਆਦਾ ਹੋਈਆਂ ਨੇ, ਇਸੇ ਤਰ੍ਹਾਂ ਤਰਨਤਾਰਨ ਵਗੈਰਾ 'ਚ ਕਈ ਥਾਵਾਂ ਦੇ ਉੱਤੇ ਇਹ ਚੀਜ਼ਾਂ ਵਾਪਰੀਆਂ ਨੇ। ਕਈ ਥਾਵਾਂ ਤੇ ਤਾਂ ਇਹੋ ਜਿਹਾ ਕਸ ਵੀ ਆ ਗਿਆ ਕਿ ਇੱਕ ਬੰਦਾ ਹੀ ਰਹਿ ਗਿਆ, ਬਾਕੀ ਵਿਰੋਧੀ ਧਿਰਾਂ ਵਾਲਿਆਂ ਦੇ ਸਭ ਦੇ ਕਾਗਜ਼ ਰੱਦ। ਆਪਾਂ ਉਹਦਾ ਨਾਂ ਵੀ ਦੱਸ ਦਿਆਂਗੇ ਅਗਲੇ ਪ੍ਰੋਗਰਾਮ 'ਚ। ਹੁੰਦਾ ਇਹ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ, ਇਹ ਸਰਕਾਰੀ ਮਸ਼ੀਨਰੀ ਆਮ ਤੌਰ ਤੇ ਉਹਦੇ ਲਈ ਕੰਮ ਕਰਦੀ ਹੈ, ਇਹਨਾਂ ਨੂੰ ਕਾਨੂੰਨ ਮੁਤਾਬਕ ਕੰਮ ਕਰਨਾ ਚਾਹੀਦਾ। ਇਸੇ ਕਰਕੇ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਜਿਹੜੀਆਂ ਗੱਲਾਂ ਇਹ ਮੌਜੂਦਾ ਸਰਕਾਰ ਵਾਲੇ ਕਹਿੰਦੇ ਹੁੰਦੇ ਸੀ, ਇਹ ਤਾਂ ਜੀ ਆਹ ਕਰਦੇ ਆ, ਇਹ ਤਾਂ ਉਹ ਕਰਦੇ ਆ, ਇਹ ਉਦੋਂ ਚਾਰ ਚੰਦੇ ਜ਼ਿਆਦਾ ਹੀ ਕਰ ਰਹੇ ਨੇ। ਮੇਰਾ ਖਿਆਲ ਹੈ ਕਿ ਜੇ ਨਿਰਪੱਖ ਚੋਣਾਂ ਕਰਾਈਆਂ ਜਾਂਦੀਆਂ, ਘੱਟੋ ਘੱਟ ਹਾਕਮ ਧਿਰ ਨੂੰ ਇਹ ਪਤਾ ਲੱਗ ਜਾਂਦਾ ਹੈ ਅਸੀਂ ਖੜੇ ਕਿੱਥੇ ਜੀ ਹਾਂ। ਕਈ ਥਾਵਾਂ ਦੇ ਉੱਤੇ ਇਹ ਵੀ ਸਾਹਮਣੇ ਆਇਆ ਹੈਗਾ ਕਿ ਮੰਨ ਲਓ ਉੱਥੇ ਦੋ ਉਮੀਦਵਾਰ ਸੀ, ਇੱਕ ਕਾਂਗਰਸ ਪਾਰਟੀ ਵੱਲੋਂ, ਦੂਜਾ ਆਮ ਆਦਮੀ ਪਾਰਟੀ ਵੱਲੋਂ। ਉੱਥੇ ਸਮਝੌਤੇ ਹੋ ਗਏ ਕਿ 27 ਤੱਕ ਸਰਕਾਰ ਤੁਹਾਡੀ ਰਹਿਣੀ ਹੈ, 27 ਤੱਕ ਸਰਪੰਚੀ ਇਹ ਬੰਦਾ ਕਰੇਗਾ, 27 ਤੋਂ ਬਾਅਦ ਜੇ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ ਫਿਰ ਦੂਸਰਾ ਬੰਦਾ। ਉਹਨਾਂ ਨੇ ਹਲਫੀਆ ਬਿਆਨ ਲਿਖ ਕੇ ਤੀਜੇ ਬੰਦੇ ਕੋਲੇ ਰੱਖਤੇ ਨੇ ਕਿ ਭਾਈ ਖੜੀ ਇਸ ਗਲਤ ਨਹੀਂ, ਆਮ ਤੌਰ ਤੇ ਜਿਹੜਾ ਪਹਿਲਾਂ ਬਣ ਜਾਂਦਾ ਮੁੜ ਕੇ ਛੱਡਦਾ ਨਹੀਂ। ਇਹ ਚੀਜ਼ਾਂ ਵੀ ਕੀਤੀਆਂ ਨੇ।
ਜੀ।
ਢਿੱਲੋਂ ਸਾਹਿਬ, ਡੇਰਾ ਮੁਖੀ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਵਾਲ ਖੜੇ ਹੋਏ। ਉਹਨੇ ਪੈਰੋਲ ਐਨ ਚੋਣਾਂ ਦੇ ਸਮੇਂ ਮੰਗੀ ਤੇ ਪੈਰੋਲ ਨੂੰ ਮਨਜ਼ੂਰੀ ਵੀ ਮਿਲ ਗਈ। ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਕਿਉਂ ਇਹ ਪੈਰੋਲ ਦਿੱਤੀ ਗਈ। ਸਿੱਧਾ ਸਬੰਧ ਇਹਦਾ ਵੋਟਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਇੱਕ ਬੀਜੇਪੀ ਲੀਡਰ ਦੀ ਤਾਂ ਕਹਿੰਦੇ ਪ੍ਰੇਮੀਆਂ ਨਾਲ ਗੁਪਤ ਮੀਟਿੰਗ ਵੀ ਹੋ ਗਈ। ਤਾਂ ਹੁਣ ਵੋਟ ਬੈਂਕ ਕਿੰਨਾ ਕੁ ਪ੍ਰਭਾਵਿਤ ਕਰਦਾ ਹੈ ਇਹਨਾਂ ਚੋਣਾਂ ਨੂੰ, ਉਹ ਦੇਖਣ ਵਾਲੀ ਗੱਲ ਹੈ ਜੀ।
ਦੇਖੋ ਧਰਮਿੰਦਰ ਜੀ, ਇਹਦੇ ਵਿੱਚ ਇਹ ਹੈਗਾ, ਇਹ 'ਚ ਤਾਂ ਕੋਈ ਸ਼ੱਕ ਨਹੀਂ ਕਿ ਇਹ ਬੰਦੇ ਨੂੰ ਜਦੋਂ ਪੈਰੋਲ ਮਿਲਦੀ ਹੈ, ਆਮ ਤੌਰ ਤੇ ਚੋਣਾਂ ਦੇ ਵਿੱਚ ਮਿਲਦੀ ਹੈ।
ਹੂੰ
ਪਹਿਲਾਂ ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਾਹਰ ਆਇਆ ਆ, ਫਿਰ ਅਗਸਤ ਦੇ ਵਿੱਚ ਬਾਹਰ ਆ ਗਿਆ ਕਿਉਂਕਿ ਇਸ ਸਾਲ ਦੀ ਹੈ, ਤੇ ਫਿਰ ਆ ਹੁਣ ਐਸੇ ਸਾਲ 'ਚ ਤੀਜੀ ਵਾਰ ਬਾਹਰ ਆ ਗਿਆ। 20 ਦਿਨਾਂ ਦੀ ਇਹਨੂੰ ਪਰੋਲ ਦਿੱਤੀ ਤੇ ਇਹ ਸ਼੍ਰੀਮਾਨ ਜੀ ਬਾਹਰ ਆ ਗਏ, ਤੇ ਉਧਰੋਂ ਇਹਦੇ ਤੇ ਸਜ਼ਾ ਹੋਈ ਵੀ ਹੈ ਦੋ ਸਾਧਵੀਆਂ ਦੇ ਬਲਾਤਕਾਰ ਦੀ ਤੇ ਦੋ ਕਤਲਾਂ ਦੀ।
ਹੂੰ
ਇੱਕ ਕਤਲ ਇਹਨਾਂ ਦੇ ਡੇਰੇ ਦੇ ਮੈਨੇਜਰ ਜਿਹੜਾ ਸੀਗਾ ਰਣਜੀਤ ਸਿੰਘ, ਕਿਉਂਕਿ ਸਮਝਿਆ ਇਹਨੂੰ ਇਹ ਲੱਗਿਆ ਕਿ ਉਹਦੀ ਭੈਣ ਵੀ ਉੱਥੇ ਪ੍ਰਮੁੱਖ ਆਗੂਆਂ ਦੇ ਵਿੱਚੋਂ ਸੀ ਤੇ ਉਹਦੇ ਨਾਲ ਵੀ ਕਥਿਤ ਇਹ ਭਾਣਾ ਵਾਪਰਿਆ।
ਹੂੰ
ਇਹਨਾਂ ਨੂੰ ਸ਼ੱਕ ਸੀ ਕਿ ਇਹ ਸਾਰੀ ਜਿਹੜੀ ਚਿੱਠੀ ਲਿਖੀ ਗਈ ਉਸ ਵੇਲੇ ਉਹਨਾਂ ਵੱਲੋਂ ਲਿਖੀ ਗਈ, ਪਰ ਅੱਜ ਵਾਂਗ ਨਹੀਂ ਸੀ ਜਿਵੇਂ ਅੱਜ ਦੀ ਕੇਂਦਰ ਸਰਕਾਰ ਕਰਦੀ ਹੈ। ਇਹ ਦੋ ਵਾਰ ਮਾਮਲਾ ਉੱਠਿਆ, ਇੱਕ ਵਾਰੀ ਪ੍ਰਧਾਨ ਮੰਤਰੀ ਸਨ ਅਟਲ ਬਿਹਾਰੀ ਵਾਜਪਾਈ ਤੇ ਦੂਜੀ ਵਾਰ ਡਾਕਟਰ ਮਨਮੋਹਨ ਸਿੰਘ।
ਹੂੰ ਹੂੰ
ਉਹਨਾਂ ਨੇ ਸੀਬੀਆਈ ਦੇ ਕਿਹਾ, ਪਹਿਲਾਂ ਸ਼ਾਇਦ ਅੰਬਾਲੇ ਦੇ ਸੈਸ਼ਨ ਜੱਜ ਸਾਹਿਬ ਤੋਂ ਇਹਦੀ ਪੜਤਾਲ ਕਰਾਈ ਗਈ ਸੀ। ਉਹਨਾਂ ਨੇ ਆ ਕੇ ਰਿਪੋਰਟ ਦਿੱਤੀ ਵੀ ਹਾਂ, ਉੱਥੇ ਬਹੁਤ ਕੁਝ ਵਾਪਰ ਰਿਹਾ ਹੈ। ਇੱਕ ਪੱਤਰਕਾਰ ਅਖਬਾਰ ਕੱਢਦੇ ਸੀਗੇ ਪੂਰਾ ਸੱਚ, ਰਾਮਚੰਦਰ ਛਤਰਪਤੀ, ਉਹਨਾਂ ਦਾ ਜਿਹੜਾ ਬੇਟਾ ਹੈਗਾ ਅੰਸ਼ਲ ਛਤਰਪਤੀ, ਉਹਨੇ ਫੇਰ ਭਾਰਤ ਦੇ ਚੋਣ ਕਮਿਸ਼ਨ, ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਨੂੰ ਚਿੱਠੀ ਲਿਖੀ ਹੈ ਕਿ ਤੁਸੀਂ ਇਹਨੂੰ ਰੱਦ ਕਰੋ।
ਹੂੰ
ਹੁਣ ਤਾਂ ਨਿਬੜ ਗਿਆ ਕੰਮ, ਕੁਝ ਹੋਵੇ ਜਾਂ ਨਾ ਹੋਵੇ। ਉਹਨਾਂ ਨੇ ਚਿੱਠੀ ਕੁਝ ਦਿਨ ਪਹਿਲਾਂ ਲਿਖੀ ਸੀ ਤੇ ਜੇ ਚੋਣ ਕਮਿਸ਼ਨ ਹੀ ਪੁੱਛ ਕੇ ਕੰਮ ਕਰਦਾ ਹੋਵੇ ਵੀ ਜਨਾਬ ਅੱਜ ਮੈਨੂੰ ਐਂ ਜੇ ਲੱਗਦਾ ਕਿ ਆਹ ਨਾ ਕੰਮ ਕਰ ਦਈਏ, ਉਹ ਜਿਹੜੀ ਸੁਨੇਹਾ ਜਾਂਦਾ ਹੈਗਾ ਵੱਡੇ ਘਰੋਂ, ਉਹਦੇ ਤੇ ਕੰਮ ਕਰਨ ਨੂੰ ਤਿਆਰ ਹੋ ਜਾਂਦਾ ਹੈ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਵੀ ਇਸ ਦੇ ਵਿੱਚ ਮੰਗ ਕੀਤੀ ਹੈ ਕਿ ਇਹਨੂੰ ਹੁਣ ਇਹ ਵੀ ਪਤਾ ਲੱਗਿਆ ਕਿ ਉਹਨੇ ਆਉਂਦਿਆਂ ਹੀ ਕੰਮ ਸ਼ੁਰੂ ਕਰ ਦਿੱਤਾ ਸੀ। ਸ਼ਾਇਦ ਹਰਿਆਣੇ ਦੀ ਇਹ ਚੋਣ ਜਿਵੇਂ ਦਿੱਲੀ ਦੇ ਵਿੱਚ ਇੱਕ ਵਾਰੀ ਇਹਦਾ ਭੁਲੇਖਾ ਨਿਕਲ ਗਿਆ ਸੀ ਨਾ, ਸ਼ਾਇਦ ਇਸ ਵਾਰ ਇਹਦੇ ਪ੍ਰੇਮੀ ਵੀ ਕੰਮ ਨਾ ਆਉਣ। 8 ਤਰੀਕ ਨੂੰ ਇਹ ਗੱਲ ਵੀ ਸਪਸ਼ਟ ਹੋ ਜਾਵੇਗੀ।
ਜੀ।
ਬੀਬੀ ਜਗੀਰ ਕੌਰ ਨੂੰ ਸਪਸ਼ਟੀਕਰਨ ਦੇਣ ਵਾਸਤੇ ਕਹਿ ਦਿੱਤਾ ਗਿਆ, ਇੱਕ ਤਾਂ ਉਹਨਾਂ ਦੀ ਧੀ ਦੇ ਮਾਮਲੇ ਦੇ ਵਿੱਚ ਤੇ ਦੂਜਾ ਰੋਮਾ ਦੀ ਬੇਅਦਬੀ ਨੂੰ ਲੈ ਕੇ, ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਸੌਂਪ ਦਿੱਤਾ ਹੈ। ਪਰ ਦੂਜੇ ਪਾਸੇ ਕਈ ਜਥੇਬੰਦੀਆਂ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਆ ਗਈਆਂ ਨੇ ਕਿ ਰੋਮਾ ਦੀ ਬੇਅਦਬੀ ਵਾਲਾ ਜਿਹੜਾ ਮਾਮਲਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਹਿੰਦੇ ਲਿਜਾਣ ਵਾਲਾ ਨਹੀਂ ਹੈਗਾ, ਇਹ ਵਿਅਕਤੀਗਤ ਮਾਮਲੇ ਹੁੰਦੇ ਨੇ, ਇਹਨਾਂ ਦੇ ਉੱਤੇ ਕਿਉਂ ਅਜਿਹੀਆਂ ਟਿੱਪਣੀਆਂ ਕਰਵਾਈਆਂ ਜਾ ਰਹੀਆਂ ਨੇ, ਜੇ ਕਿਉਂ ਸਪਸ਼ਟੀਕਰਨ ਮੰਗਿਆ ਜਾ ਰਿਹਾ?
ਧਰਮਿੰਦਰ ਜੀ, ਸ਼੍ਰੀ ਅਕਾਲ ਤਖਤ ਸਾਹਿਬ ਉਸ ਅਕਾਲ ਪੁਰਖ ਦਾ ਤਖਤ ਹੈ ਜਿੱਥੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੀਤੀਆਂ ਸੀ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ। ਇੱਥੇ ਆਮ ਤੌਰ ਤੇ ਪੰਥਕ ਫੈਸਲੇ ਹੋਇਆ ਕਰਦੇ ਸੀ। ਇਹ ਜਿਹੜੇ ਦੋਏ ਇਹਨਾਂ ਨੂੰ ਨੋਟਿਸ ਜਾਰੀ ਹੋਇਆ, ਜਾਰੀ ਵੀ ਅੱਗੇ ਕਿਸੇ ਸਕੱਤਰ ਪੱਧਰ ਦੇ ਬੰਦੇ ਨੇ ਕੀਤਾ, ਜਥੇਦਾਰ ਸਾਹਿਬ ਨੇ ਨਹੀਂ ਕੀਤਾ। ਬੀਬੀ ਉੱਥੇ ਗਏ, ਉਹ ਕਹਿੰਦੇ ਇੱਕ ਤਾਂ ਮੈਨੂੰ ਇਹ ਤੋਂ ਪਹਿਲਾਂ ਦੱਸੋ ਇਹ ਮਾਮਲਾ ਆਇਆ ਵਿਅਕਤੀਗਤ ਕਿਸੇ ਦਾ? ਹੁਣ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਵਿਅਕਤੀਗਤ ਵੀ ਕੱਲ੍ਹ ਨੂੰ ਘਰਾਂ 'ਚ ਲੜਾਈਆਂ ਪੈ ਜਾਣਗੀਆਂ, ਉਹ ਵੀ ਲੈ ਕੇ ਜਾਇਆ ਕਰੋਗੇ।
ਹੂੰ
ਉਹਨਾਂ ਨੇ ਲਾਹਨਤ ਪਾਈ ਹੈ ਉਹਨਾਂ ਸੱਜਣਾਂ ਨੂੰ ਜਿਹੜੇ ਕਠਪੁਤਲੀਆਂ ਬਣ ਕੇ ਹੱਥਾਂ 'ਚ ਖੇਡ ਰਹੇ ਨੇ। ਉਹ ਕਹਿੰਦੇ ਦੱਸੋ ਇਸ ਤੋਂ ਪਹਿਲਾਂ ਤੁਸੀਂ ਕਦੋਂ ਕੀਤਾ ਹੈਗਾ?
ਹੂੰ
ਮੇਰੀ 18 ਸਾਲ ਦੀ ਕੁੜੀ ਮਾਰੀ ਗਈ, ਹਾਈ ਕੋਰਟ ਨੇ ਮੈਨੂੰ ਬਰੀ ਕਰਤਾ। ਪਟਿਆਲੇ ਦੀ ਸੀਬੀਆਈ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ 5 ਸਾਲ ਦੀ ਸਜ਼ਾ ਸੁਣਾਈ ਸੀ ਤੇ ਕਿਸੇ ਨੇ ਅੱਗੇ ਸੁਪਰੀਮ ਕੋਰਟ ਪਾਈ ਵੀ ਹੈ, ਉਹ ਅਜੇ ਸੁਣਵਾਈ ਅਧੀਨ ਹੈ।
ਹੂੰ
ਜੇ ਉਹ ਹਾਈ ਕੋਰਟ ਦਾ ਫੈਸਲਾ ਪਰਤ ਦੇਣਗੇ ਉਹ ਗੱਲ ਉਦੋਂ ਦੇਖੀ ਜਾਊ।
ਹੂੰ
ਅਜੇ ਤੱਕ ਤਾਂ ਪਟਿਆਲੇ ਦੀ ਸੀਬੀਆਈ ਵਿਸ਼ੇਸ਼ ਅਦਾਲਤ ਨੇ ਮੈਨੂੰ ਸਜ਼ਾ ਦਿੱਤੀ, ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਮੈਨੂੰ ਮਾਫ ਕਰਤਾ ਮੈਨੂੰ ਭਾਵ ਬਰੀ ਕਰਤਾ।
ਜੀ,
ਤੇ ਫਿਰ ਇਹ ਅਦਾਲਤ ਦਾ ਮਾਮਲਾ ਕਿੱਥੇ ਰਹਿ ਗਿਆ? ਤੇ ਉਹਨੂੰ ਇਹਨਾਂ ਬੰਦਿਆਂ ਨੇ ਉਛਾਲ ਲਿਆ। ਆਮ ਸਿਆਸੀ ਹਲਕਿਆਂ ਵਿੱਚ ਵੀ ਇਹ ਉੱਠ ਕੇ ਆ ਰਿਹਾ ਹੈ, ਉਹ ਬੰਦਾ ਜਿਹੜਾ ਪੈਦਾ ਕੀਤਾ ਸ਼ਿਕਾਇਤ ਵਾਸਤੇ ਉਹ ਇਹਨਾਂ ਦੀ ਕਿਸੇ ਦੇ ਸ਼ਹਿ ਤੇ ਕਰ ਰਿਹਾ ਹੈ।
ਹੂੰ
ਕਿਹਦੀ ਸ਼ਹਿ ਤੇ ਕਰ ਰਿਹਾ ਹੈ ਦੱਸਣ ਦੀ ਜ਼ਰੂਰਤ ਨਹੀਂ, ਭਲੀ ਭਾਂਤ ਜਨਤਾ ਸੰਗਤ ਜਾਣਦੀ ਹੈ। ਸੋ ਬੀਬੀ ਜਗੀਰ ਕੌਰ ਨੇ ਜਿਹੜਾ ਮਾਮਲਾ ਉੱਥੇ ਉਠਾਇਆ, ਬਹੁਤ ਉਹਨਾਂ ਨੇ ਉਲਟਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਫਸਾ ਕੇ ਰੱਖਤਾ।
ਹੂੰ
ਪਤਾ ਨਹੀਂ ਜਥੇਦਾਰ ਸਾਹਿਬ ਹੁਣ ਇਹ ਸਾਰੇ ਮਾਮਲਿਆਂ ਤੇ ਕੁਝ ਕਰਨਗੇ ਵੀ ਜਾਂ ਇਸੇ ਤਰ੍ਹਾਂ ਲਮਕਾਉਂਦੇ ਰਹਿਣਗੇ। ਇਹ ਜਿਹੜਾ ਮਾਮਲਾ ਉੱਥੇ ਅਕਾਲ ਤਖਤ ਸਾਹਿਬ ਤੇ ਗਿਆ ਵਾ, ਉਹ ਜਥੇਦਾਰ ਸਾਹਿਬ ਆਪਣੇ ਵਾਸਤੇ ਵੀ ਬਹੁਤ ਵੱਡੀ ਇਮਤਿਹਾਨ ਦੀ ਘੜੀ ਹੈ। ਉਹ ਇਹ ਚੋਂ ਪਾਕਤਾ ਨਾਲ ਪਾਰ ਹੋ ਕੇ ਨਿਕਲਦੇ ਆ ਜਾਂ ਨਹੀਂ, ਇਹਦੇ ਤੇ ਬਹੁਤ ਕੁਝ ਖੜਾ।
ਹੂੰ
ਪਰ ਜਿਸ ਤਰੀਕੇ ਨਾਲ ਇਹਨਾਂ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਪ੍ਰਭਾਵਿਤ ਕੀਤਾ, ਇਹਦੇ ਨਾਲ ਪਹਿਲਾਂ ਹੀ ਜਿਹੜਾ ਸਿੱਖ ਕੌਮ ਦਾ ਜੋ ਅਕਸ ਬਣਿਆ ਹੈ, ਇਹਨੇ ਹੋਰ ਵੀ ਉਸ ਨੂੰ ਪਤਲਾ ਕਰ ਦਿੱਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਕਦੋਂ ਫੈਸਲਾ ਸੁਣਾਉਂਦੇ ਆ, ਸਮੁੱਚੀ ਸੰਗਤ ਦਾ ਨਜ਼ਰੀਆ ਉਹਨਾਂ ਤੇ ਬਣਿਆ ਹੋਇਆ
ਜੀ। ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ, ਜਿਹੜੀ ਹਫਤੇ ਦੇ ਦੌਰਾਨ ਕਾਫੀ ਚਰਚਾ ਦਾ ਵਿਸ਼ਾ ਬਣੀ ਰਹੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਪ੍ਰਭਾਵ ਵੀ ਪੈਣਾ ਹੈ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਉਹ, ਤੇ ਉਹਨਾਂ ਨੇ ਹੁਣ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਤਰਸੇਮ ਸਿੰਘ ਉਹਨਾਂ ਦੇ ਪਿਤਾ ਨੇ, ਜੋ ਵੀ ਕੋਈ ਸੰਦੇਸ਼ ਹੁੰਦਾ ਤਾਂ ਉਹ ਅੱਗੇ ਸੰਦੇਸ਼ਵਾਹਕ ਬਣਦੇ ਹੋਏ ਮੀਡੀਆ ਤੱਕ ਪਹੁੰਚਾ ਦਿੰਦੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਉਹਨਾਂ ਨੇ ਅਰਦਾਸ ਕੀਤੀ ਹੈ।
ਅਰਦਾਸ ਵੀ ਕੀਤੀ ਹੈ, ਇਹ ਵੀ ਕਲੀਅਰ ਕਰਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੀ ਨਵੀਂ ਸਿਆਸੀ ਪਾਰਟੀ ਬਣਾਉਣਗੇ।
ਹੂੰ
ਕਿਸੇ ਵੇਲੇ ਉਹ ਕਹਿੰਦੇ ਹੁੰਦੇ ਸੀ ਕਿ ਮੈਨੂੰ ਤਾਂ ਭਾਰਤੀ ਕਾਨੂੰਨ 'ਚ, ਸੰਵਿਧਾਨ 'ਚ ਵਿਸ਼ਵਾਸ ਹੀ ਨਹੀਂ, ਤੇ ਹੁਣ ਜਦੋਂ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣੇ, ਮੈਂਬਰ ਪਾਰਲੀਮੈਂਟ ਵੀ ਰਿਕਾਰਡ ਤੋੜ ਵੋਟਾਂ ਦੇ ਉੱਤੇ ਬਣੇ, ਸਭ ਤੋਂ ਵੱਧ ਵੋਟਾਂ, ਦੂਜੇ ਨੰਬਰ ਤੇ ਚੰਨੀ ਸਾਹਿਬ, ਤੀਜੇ ਨੰਬਰ ਤੇ ਮੀਤ ਯਾਰ,
ਹੂੰ ਹੂੰ ਹੂੰ
ਬਹੁਤ ਵੱਡੀਆਂ ਵੋਟਾਂ ਉਹਨਾਂ ਨੂੰ ਪਈਆਂ। ਆਪਾਂ ਕਹਿ ਸਕਦੇ ਹਾਂ ਕਿ ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ।
ਹੂੰ
ਇਹ ਮਾਮਲਾ ਇਸ ਤੋਂ ਵੀ ਉੱਚਾ ਹੈ। ਹੁਣ ਜਦੋਂ ਉਹਨਾਂ ਨੇ ਇਹ ਕਹਿਤਾ ਕਿ ਉਹਨਾਂ ਨੇ ਸਹੁੰ ਵੀ ਚੱਕ ਲਈ ਸੰਵਿਧਾਨ ਦੀ, ਜਦੋਂ ਤੁਸੀਂ ਕਾਗਜ਼ ਭਰਦੇ ਹੋ ਨਾ ਆਪਣੇ ਚੋਣ ਅਧਿਕਾਰੀ ਕੋਲੇ, ਜਦੋਂ ਤੁਸੀਂ ਉਹ ਕਾਗਜ਼ ਭਰਤੇ, ਤੁਸੀਂ ਸੰਵਿਧਾਨ ਦੇ ਵਿੱਚ ਤੁਹਾਡੀ ਭਰੋਸੇਯੋਗਤਾ ਤਾਂ ਆਪਣੇ ਆਪ ਬਣ ਜਾਂਦੀ ਹੈ। ਤੇ ਸਰਦਾਰ ਤਰਸੇਮ ਸਿੰਘ ਉਹਦੇ ਪਿਤਾ ਜੀ ਨੇ, ਉਹਨਾਂ ਨੇ ਇਹ ਗੱਲ ਕਲੀਅਰ ਕਰਤੀ ਕਿ ਮੈਂ ਮਿਲ ਕੇ ਆਇਆ ਉਹਨਾਂ ਨੂੰ, ਤੇ ਉਹ ਕਹਿੰਦੇ ਨੇ ਕਿ ਅਸੀਂ ਪਾਰਟੀ ਬਣਾਵਾਂਗੇ ਹਮ ਖਿਆਲੀਆਂ ਦੇ ਨਾਲ ਰਲ ਕੇ, ਉਹਦੇ ਉੱਤੇ ਫਿਰ ਜਿਹੜਾ ਪਾਰਟੀ ਹੈ ਉਹ ਜਿਹੜੀਆਂ ਅਗਲੀਆਂ ਚੋਣਾਂ ਆਉਣਗੀਆਂ, ਇੱਕ ਵੀ ਕਲੀਅਰ ਕਰਤਾ ਉਹਨਾਂ ਨੇ ਹੋਰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਅਸੀਂ ਹਮ ਖਿਆਲੀਆਂ ਨਾਲ ਮਿਲ ਕੇ ਨਵੀਂ ਪਾਰਟੀ ਦੇ ਤੌਰ ਤੇ ਲੜਾਂਗੇ।
ਹੂੰ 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 ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ, ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੰਸਦੀ ਕਮੇਟੀਆਂ ਦੇ ਵਿੱਚ ਤੇ ਉਹਨਾਂ ਨੇ ਆਪਣਾ ਅਹੁਦਾ ਸੰਭਾਲ ਲਿਆ।
ਬਿਲਕੁਲ ਜੀ, ਸੰਸਦ ਦੇ ਵਿੱਚ ਬਹੁਤ ਸਾਰੀਆਂ ਕਮੇਟੀਆਂ ਬਣਦੀਆਂ ਨੇ, ਅੱਧੀ ਕੁ ਦਰਜਨ ਦੇ ਕਰੀਬ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਵੀ ਇਹਨਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ।
ਹੂੰ ਹੂੰ
ਤੁਸੀਂ ਦੇਖੋ ਕੁਝ ਆਗੂ ਨੇ ਜਿਹੜੇ ਪੰਜਾਬ ਦੇ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਮਿਲ ਰਹੀਆਂ ਨੇ ਕਾਂਗਰਸ ਪਾਰਟੀ ਵੱਲੋਂ।
ਹੂੰ
ਉਹਨਾਂ 'ਚ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਇਸੇ ਤਰ੍ਹਾਂ ਪ੍ਰਗਟ ਸਿੰਘ ਹੋਰੀ, ਤਮਾਮ ਕਈ ਹੋਰ ਆਗੂ ਨੇ ਜਿਨ੍ਹਾਂ ਨੂੰ ਉਹਨਾਂ ਨੇ ਦੂਜੇ ਰਾਜਾਂ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਨੇ।
ਹੂੰ
ਅਮਰਿੰਦਰ ਰਾਜਾ ਵੜਿੰਗ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹ ਵੀ।
ਹੂੰ ਜੀ।
ਚੰਨੀ ਸਾਹਿਬ ਨੂੰ ਖੇਤੀਬਾੜੀ, ਪਸ਼ੂ ਪਾਲਣ ਤੇ ਫੂਡ ਪ੍ਰੋਸੈਸਿੰਗ ਇਹ ਸੰਸਦੀ ਕਮੇਟੀ ਦਾ ਬਤੌਰ ਚੇਅਰਮੈਨ ਲਾਇਆ, ਤੇ 2 ਦਿਨ ਪਹਿਲਾਂ ਉਹਨਾਂ ਨੇ ਉੱਥੇ ਜਾ ਕੇ ਆਪਣਾ ਅਹੁਦਾ ਸੰਭਾਲ ਲਿਆ।
ਹੂੰ
ਹੋਰ ਵੀ ਕਈ ਕਾਂਗਰਸੀ ਆਗੂ ਨੇ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ। ਸ਼ਸ਼ੀ ਥਰੂਰ ਸਾਹਿਬ ਨੇ,
ਹੂੰ
ਕਈ ਹੋਰ ਨੇ। ਮੇਰਾ ਖਿਆਲ ਹੈ ਕਿ ਅੱਧੀ ਦਰਜਨ ਦੇ ਕਰੀਬ ਹੈ, 6 ਜਾਂ 7 ਜਿਹੜੀ ਕਾਂਗਰਸ ਦੇ ਹਿੱਸੇ ਆਈਆਂ ਨੇ, ਇਸ ਤੋਂ ਵੱਧ ਵੀ ਹੋ ਸਕਦੀਆਂ ਨੇ। ਪਰ ਚੰਨੀ ਸਾਹਿਬ ਨੇ ਇਹ ਅਹੁਦਾ ਸੰਭਾਲ ਲਿਆ। ਪੰਜਾਬ ਦੇ ਸੰਸਦ ਮੈਂਬਰਾਂ ਨੂੰ ਕਾਂਗਰਸ ਦੀ ਹਾਈ ਕਮਾਨ ਨੇ ਇੱਕ ਕਿਸਮ ਦੀ ਜ਼ਿੰਮੇਵਾਰੀ ਦਿੱਤੀ ਹੈ।
ਜੀ। ਢਿੱਲੋਂ ਸਾਹਿਬ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣਾ ਸਰਕਾਰੀ ਬੰਗਲਾ ਛੱਡ ਦਿੱਤਾ ਹੈ ਤੇ ਉਹ ਅਸ਼ੋਕ ਮਿੱਤਲ ਜੋ ਮੈਂਬਰ ਰਾਜ ਸਭਾ ਨੇ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਜਾ ਕੇ ਰਹਿਣ ਲੱਗ ਪਏ ਨੇ।
ਬਿਲਕੁਲ ਧਰਮਿੰਦਰ, ਜਦੋਂ ਦੇਖੋ ਆਪਾਂ ਪਹਿਲਾਂ ਵੀ ਇਹ ਡਿਸਕਸ ਕੀਤਾ ਕਿ ਪਤਾ ਨਹੀਂ ਉਹ ਰਹਿ ਵੀ ਸਕਦੇ ਆ ਕਿ ਨਹੀਂ ਵੀ ਰਹਿ ਸਕਦੇ, ਪਰ ਮੈਂ ਬਿਆਨ ਸੁਣਿਆ ਜਿਹੜੇ ਅਸ਼ੋਕ ਮਿੱਤਲ ਨੇ, ਉਹ ਕਹਿੰਦੇ ਜੀ ਮੈਂ ਆਪਣਾ ਮਕਾਨ ਉਹਨਾਂ ਨੂੰ ਦੇਤਾ, ਉਹ ਉਹਦੇ ਵਿੱਚ ਰਹਿਣਗੇ।
ਹੂੰ
ਜਦੋਂ ਤੇ ਦੂਜੇ ਪਾਸੇ ਕਿਉਂਕਿ ਆਤਸ਼ੀ ਬਣ ਚੁੱਕੇ ਨੇ ਮੁੱਖ ਮੰਤਰੀ, ਉਹ ਸਰਕਾਰੀ ਬੰਗਲੇ 'ਚ ਜਾਣਗੇ। ਤੇ ਚਰਚਾ ਇਹ ਵੀ ਚੱਲਦੀ ਹੈ ਕਿਤੇ ਇਹ ਐਲਜੀ ਸਾਹਿਬ ਨਾ ਲੈ ਲੈਣ ਕਿ ਚਲੋ, ਕਿਉਂਕਿ ਉਹਨਾਂ ਦਾ ਰੁਤਬਾ ਮੁੱਖ ਮੰਤਰੀ ਤੋਂ ਵੱਡਾ ਹੈ ਤੇ ਨਾਲੇ ਸਦਾ ਵਾਸਤੇ ਉਹਨਾਂ ਕੋਲ ਚੱਲ ਜੂਗਾ।
ਹੂੰ ਜੀ। ਹੂੰ ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨੇ ਅਜੇ ਪਤਾ ਨਹੀਂ ਇਹਨਾਂ ਤੇ ਕੀ ਨਿਕਲ ਕੇ ਆਉਂਦਾ, ਪਰ ਚਰਚਾਵਾਂ ਨੇ। ਤੇ ਬੀਬੀ ਆਤਸ਼ੀ ਮਕਾਨ ਤਾਂ ਬਹੁਤ ਵੱਡਾ ਹੈਗਾ, ਉਹ ਤਾਂ ਇਹ ਵੀ ਕਹਿ ਸਕਦੇ ਸੀ ਕਿ ਜੀ ਤੁਸੀਂ ਮੈਨੂੰ ਤਾਂ ਥੋੜ੍ਹਾ ਜਿਹਾ ਥਾਂ ਬਹੁਤ ਆ, ਤੁਸੀਂ ਬਾਕੀ ਰੱਖ ਲਓ।
ਹੂੰ ਜੀ।
ਪਰ ਨਹੀਂ, ਕਿਉਂਕਿ ਕੇਜਰੀਵਾਲ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਮੈਂ ਬਹੁਤ ਅਸੂਲਾਂ ਵਾਲਾ ਬੰਦਾ ਹਾਂ।
ਹੂੰ
ਕੱਲ੍ਹ ਨੂੰ ਆਉਣ ਵਾਲੀਆਂ ਫਰਵਰੀ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਹ ਆ ਉੱਠ ਨਾ ਖੜ੍ਹੇ, ਇਸ ਕਰਕੇ ਉਹ ਸ਼ਾਇਦ ਛੱਡਣ ਵਿੱਚ ਕਾਮਯਾਬ ਹੋਏ ਨੇ।
ਹੂੰ ਜੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।